ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ PSTET ਪ੍ਰੀਖਿਆ ਦੀ ਗੱਲ ਕਰਨ ਜਾ ਰਹੇ ਹਾਂ। ਇੱਕ ਘੰਟੇ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀਗੀ, ਜਿਹਦੇ ਵਿੱਚ PSTET ਪ੍ਰੀਖਿਆ ਦੀ ਡੇਟਸ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ, ਜਿਹਦੇ ਵਿੱਚ ਮੈਂ ਕੁਝ ਦਿਨਾਂ ਦੀ ਗੱਲ ਕੀਤੀ ਕਿ 30 ਤੋਂ ਲੈ ਕੇ 40 ਦਿਨ ਤੱਕ ਜਿਹੜਾ ਤੁਹਾਡਾ PSTET ਦਾ ਪੇਪਰ ਹੈਗਾ ਜੀ, ਡਿਲੇ ਹੋ ਸਕਦਾ ਆ। ਕਾਫੀ ਸਾਰੇ ਸਟੂਡੈਂਟ ਨੂੰ ਮੇਰੀਆਂ ਉਹ ਗੱਲਾਂ ਸਮਝ ਨਹੀਂ ਲੱਗੀਆਂ। ਸੋ ਇਸ ਵੀਡੀਓ ਵਿੱਚ ਮੈਂ ਕਲੀਅਰਲੀ ਵਧੀਆ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰੂੰਗਾ। ਸੋ ਉਸ ਵੀਡੀਓ ਵਿੱਚ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਟਾਈਮ ਟੂ ਟਾਈਮ ਮੇਰੇ ਦੁਆਰਾ ਵੀਡੀਓਜ਼ ਬਣਾਈਆਂ ਗਈਆਂ, ਜਿਹਦੇ ਵਿੱਚ ਪਿਛਲੇ 3-4 ਮਹੀਨਿਆਂ ਤੋਂ ਮੈਂ ਐਗਜ਼ੈਕਟ ਡੇਟਸ ਵੀ ਦੱਸਦਾ ਰਿਹਾ ਕਿ ਤੁਹਾਡੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਕਦੋਂ ਕੰਡਕਟ ਕਰਵਾਈ ਜਾ ਸਕਦੀ ਹੈ। ਜਿਵੇਂ ਕਿ ਪਹਿਲਾਂ ਅਗਸਤ ਮਹੀਨੇ ਦੀ ਗੱਲ ਕੀਤੀ ਸੀਗੀ, ਉਸ ਤੋਂ ਬਾਅਦ ਮੈਂ 10 ਨਵੰਬਰ ਦੀ ਗੱਲ ਕੀਤੀ ਕਿ ਜਿਹੜਾ ਤੁਹਾਡਾ ਪੇਪਰ ਹੈਗਾ ਆ, ਇਹ ਅਕਤੂਬਰ ਮਹੀਨੇ ਦੇ ਵਿੱਚ ਨੋਟੀਫਿਕੇਸ਼ਨ ਆ ਸਕਦਾ ਆ ਤੇ ਜਿਹੜਾ ਤੁਹਾਡਾ ਪੇਪਰ ਹੈਗਾ ਜੀ, ਉਹ ਨਵੰਬਰ ਮਹੀਨੇ ਵਿੱਚ ਕੰਡਕਟ ਕਰਵਾਇਆ ਜਾ ਸਕਦਾ। ਐਸਟੀਮੇਟ ਹੀ ਹੁੰਦੇ ਆ, ਕੁਝ ਇਨਪੁਟਸ ਮਿਲਦੇ ਆ ਡਿਪਾਰਟਮੈਂਟ ਵੱਲੋਂ ਜਾਂ ਫਿਰ ਅਨਆਫੀਸ਼ੀਅਲ ਜਾਂ ਫਿਰ ਕੁਝ ਸੂਤਰਾਂ ਤੋਂ ਆਪਾਂ ਨੂੰ ਕੁਝ ਜਾਣਕਾਰੀ ਮਿਲਦੀ ਆ, ਉਸ ਅਕੋਰਡਿੰਗ ਆਪਾਂ ਵੀਡੀਓਜ਼ ਬਣਾ ਦਈਦੀਆਂ। ਬਟ ਇਸ ਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਹੈ, ਉਸ ਅਕੋਰਡਿੰਗ ਮੈਂ ਗੱਲ ਕਰ ਰਿਹਾ ਸੀਗਾ ਕਿ 30 ਤੋਂ ਲੈ ਕੇ 40 ਦਿਨਾਂ ਦਾ ਜਿਹੜਾ ਡਿਲੇ ਹੈਗਾ ਜੀ, ਉਹ ਵੇਖਣ ਨੂੰ ਮਿਲ ਸਕਦਾ ਆ। ਜੇਕਰ ਪ੍ਰੀਖਿਆ ਪਹਿਲਾਂ ਹੋਣੀ ਸੀਗੀ ਤੁਹਾਡੀ 10 ਨਵੰਬਰ ਨੂੰ, 10 ਨਵੰਬਰ ਦੇ ਵਿੱਚ ਤੁਸੀਂ ਮਹੀਨਾ ਐਡ ਕਰ ਲਓ, ਮਤਲਬ ਇਹ ਸਮਝ ਲਓ ਕਿ ਜੇਕਰ ਤੁਹਾਡਾ PSTET ਦਾ notification ਦਸੰਬਰ ਮਹੀਨੇ ਵਿੱਚ ਆਇਆ, ਤਾਂ ਆਬਵੀਅਸ ਜਿਹੀ ਗੱਲ ਹੈਗੀ ਆ, ਜਾਂ ਤਾਂ ਦਸੰਬਰ ਦੇ ਲਾਸਟ ਦੇ ਵਿੱਚ ਜਾਂ ਫਿਰ ਦਸੰਬਰ ਦੇ ਕਹਿ ਲਓ, ਕਿਉਂਕਿ ਹੋਰ ਵੀ PSSSB ਦੁਆਰਾ ਵੀ ਪ੍ਰੀਖਿਆਵਾਂ ਕੰਡਕਟ ਕਰਵਾਈਆਂ ਜਾ ਰਹੀਆਂ, ਕੁਝ ਹੋਰ ਰੀਜ਼ਨਸ ਵੀ ਹੈਗੇ ਆ। ਬਟ ਇੱਕ ਹੋਰ ਐਡਮਿਨਿਸਟ੍ਰੇਟਿਵ ਜਾਂ ਫਿਰ ਪ੍ਰਸ਼ਾਸਨਿਕ ਰੀਜ਼ਨ ਹੈਗਾ ਆ, ਜਿਹਦੇ ਕਰਕੇ PSTET ਦੀ ਪ੍ਰੀਖਿਆ ਪਹਿਲਾਂ ਕੰਡਕਟ ਨਹੀਂ ਕਰਵਾਈ ਜਾਊਗੀ। 30 ਤੋਂ ਲੈ ਕੇ 40 ਦਿਨਾਂ ਦਾ ਜਿਹੜਾ ਡਿਲੇ ਹੈਗਾ ਜੀ, ਉਹ ਵੇਖਣ ਨੂੰ ਮਿਲੇਗਾ। ਸੋ ਕਹਿ ਸਕਦੇ ਹਾਂ ਕਿ ਨੈਕਸਟ ਈਅਰ ਦੇ ਵਿੱਚ ਜਿਹੜਾ ਤੁਹਾਡਾ PSTET ਦਾ ਐਗਜ਼ਾਮ ਹੈਗਾ ਜੀ, ਉਹ ਕੰਡਕਟ ਕਰਵਾਇਆ ਜਾਏਗਾ। ਸਿੰਪਲ ਜਿਹੀ ਗੱਲ ਸੀਗੀ। ਪਤਾ ਨਹੀਂ ਮੇਰੇ ਤੋਂ ਕਿਹੜੀ ਗਲਤੀ ਹੋ ਗਈ ਕਿ ਸਟੂਡੈਂਟ ਨੂੰ ਸਮਝ ਨਹੀਂ ਲੱਗੀ ਜਿਹੜੀ ਮੈਂ ਪਹਿਲਾਂ ਵੀਡੀਓ ਬਣਾਈ ਸੀਗੀ। ਬਟ ਹੋਪ ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰਲੀ ਸਮਝ ਆ ਗਿਆ ਹੋਣਾ ਕਿ ਜਿਹੜਾ ਤੁਹਾਡਾ PSTET ਦਾ ਐਗਜ਼ਾਮ ਹੈਗਾ ਜੀ, ਇਹ ਦਸੰਬਰ ਮਹੀਨੇ ਵਿੱਚ ਜਾਂ ਫਿਰ ਦਸੰਬਰ ਤੋਂ ਬਾਅਦ ਦਸੰਬਰ ਦੇ ਮਹੀਨੇ ਵਿੱਚ ਨੋਟੀਫਿਕੇਸ਼ਨ ਆ ਗਿਆ, ਤਾਂ ਅਗਲੇ ਸਾਲ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡਾ ਐਗਜ਼ਾਮ ਹੈਗਾ ਜੀ, ਇਹ ਕੰਡਕਟ ਕਰਵਾਇਆ ਜਾ ਸਕਦਾ ਆ। ਐਂਡ ਤੁਹਾਡੇ ਲਈ ਜਿਹੜੀ ਗੱਲ ਮੈਟਰ ਕਰਦੀ ਹੈ, ਉਹ ਹੈਗਾ ਕਿ ਤੁਹਾਡੀ ਜਿਹੜੀ ਤਿਆਰੀ ਹੈਗੀ ਆ, ਇਹਨਾਂ ਦਿਨਾਂ ਵਿੱਚ ਵਧੀਆ ਤਰੀਕੇ ਨਾਲ ਕੀਤੀ ਜਾ ਸਕੇ। ਉਸ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਮੰਨ ਲੈਂਦੇ ਆ ਕਿ ਤੁਸੀਂ ਆਪਦੀ PSTET ਦੀ ਪੇਪਰ ਦੀ ਤਿਆਰੀ ਬੜੇ ਹੀ ਵਧੀਆ ਤਰੀਕੇ ਨਾਲ ਕਰ ਚੁੱਕੇ ਹੋ, ਤੁਹਾਡੇ ਕੋਲ ਕਾਫੀ ਜ਼ਿਆਦਾ ਸਮਾਂ ਸੀਗਾ। ਜੇਕਰ ਤੁਸੀਂ ਡੇਲੀ ਦਾ ਇੱਕ ਟੌਪਿਕ ਵੀ ਪੜ੍ਹਦੇ ਹੋ, ਤਾਂ ਵੀ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਜੀ, ਬੜੇ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਜੇਕਰ ਤੁਹਾਡੀ PSTET ਦੀ ਤਿਆਰੀ ਹੋ ਚੁੱਕੀ ਹੈ, ਤੁਸੀਂ ਰਿਵੀਜ਼ਨ ਤੇ ਜ਼ੋਰ ਦੇ ਸਕਦੇ ਹੋ, ਮੌਕ ਟੈਸਟ ਲਗਾ ਸਕਦੇ ਹੋ, ਕਿਉਂਕਿ BEd ਜਾਂ ਫਿਰ ETT ਕਰਨ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾ ਸਟੈਪ ਹੁੰਦਾ ਆ PSTET ਦੀ ਪ੍ਰੀਖਿਆ ਨੂੰ ਪਾਸ ਕਰਨਾ, ਉਸ ਤੋਂ ਬਾਅਦ ਹੁੰਦਾ ਆ ਜੀ ਮਾਸਟਰ ਕਾਡਰ ਪ੍ਰੀਖਿਆ ਨੂੰ ਪਾਸ ਕਰਨਾ। ਜੇਕਰ ਤੁਹਾਨੂੰ ਪੂਰਾ ਯਕੀਨ ਆਪਣੇ ਆਪ ਤੇ ਕਿ ਯਾਰ, ਮੈਂ ਤਾਂ PSTET ਦੀ ਪ੍ਰੀਖਿਆ ਪਹਿਲੇ ਅਟੈਂਪਟ ਵਿੱਚ ਕਲੀਅਰ ਕਰ ਹੀ ਲੈਣੀ ਆ। ਸੋ ਉਸ ਤੋਂ ਬਾਅਦ ਤੁਸੀਂ ਆਪਦੇ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰ ਸਕਦੇ ਹੋ। ਆਪਦਾ ਟਾਈਮ ਵੇਸਟ ਕਿਉਂ ਕਰਨਾ? ਜਦੋਂ ਤੁਹਾਡੇ ਕੋਲ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਹੋਊਗਾ, ਉਦੋਂ ਤੁਹਾਨੂੰ ਸਮਾਂ ਨਹੀਂ ਮਿਲਣਾ ਕਿਸੇ ਵੀ ਪ੍ਰੀਖਿਆ ਦੀ ਤਿਆਰੀ ਕਰਨ ਦੇ ਲਈ। ਸੋ ਇਹ ਤੁਹਾਡੇ ਹਿੱਤ ਵਿੱਚ ਹੈ, ਤੁਹਾਡੇ ਫੇਵਰ ਵਿੱਚ ਹੈ, ਜੇਕਰ ਦਿਨ ਵੱਧ ਰਹੇ ਆ। ਕਾਫੀ ਸਾਰੇ ਸਟੂਡੈਂਟ ਲਈ ਇਹ ਗੱਲ ਸੈਡ ਵਾਲੀ ਹੋ ਸਕਦੀ ਆ, ਦੁੱਖ ਉਹਨਾਂ ਲਈ ਹੋ ਸਕਦਾ ਆ, ਉਹ ਦੁਖੀ ਹੋਣਗੇ ਕਿ ਯਾਰ PSTET ਦਾ ਪੇਪਰ ਜਲਦੀ ਜਲਦੀ ਹੋ ਜਾਵੇ। ਬਟ ਜੇਕਰ ਟਾਈਮ ਵੱਧ ਵੀ ਰਿਹਾ ਤੇ ਕਿਤੇ ਨਹੀਂ ਤੁਹਾਡਾ ਨੁਕਸਾਨ ਹੋਣ ਲੱਗਿਆ। ਮੈਂ ਮੰਨ ਸਕਦਾ ਹਾਂ ਕਿ ਸਮਝਦਾ ਵੀ ਇਸ ਗੱਲ ਨੂੰ ਕਿ ਕਾਫੀ ਸਾਰੇ ਜਿਹੜੇ ਸਟੂਡੈਂਟ ਹੈਗੇ ਆ, ਜਿਨ੍ਹਾਂ ਦੀ ਓਵਰ ਏਜ ਹੋ ਰਹੀ ਹੈ ਐਂਡ ਉਡੀਕ ਕਰ ਰਹੇ ਆ, ਜਿਹੜੇ 2023 ਦਾ PSTET clear ਕਰੀ ਬੈਠੇ ਆ, ਉਹ ਤਾਂ ਮਾਸਟਰ ਕਾਡਰ ਦੀ ਹੀ ਸਿਰਫ ਵੇਟ ਕਰ ਰਹੇ ਆ। ਬਟ ਆਪਾਂ ਗੱਲ ਕਰ ਰਹੇ ਹਾਂ ਸਿਰਫ PSTET exam ਦੀ ਕਿ ਜੇਕਰ ਤੁਹਾਡਾ PSTET ਦੀ ਪ੍ਰੋਪਰ ਤੁਹਾਡੀ ਤਿਆਰੀ ਹੈਗੀ ਆ, ਤਾਂ ਤੁਸੀਂ ਅਗਲੇ ਜਿਹੜੇ ਐਗਜ਼ਾਮ ਹੋਣੇ ਆ ਜੀ, ਉਹਨਾਂ ਪੇਪਰਾਂ ਦੀ ਤਿਆਰੀ ਤੁਸੀਂ ਕਰ ਸਕਦੇ ਹੋ। ਹੋਪ ਸੋ ਜਿਹੜੀ ਗੱਲ ਮੈਂ ਸਮਝਾਉਣ ਲਈ ਇਸ ਵੀਡੀਓ ਨੂੰ ਦੁਬਾਰਾ ਤੋਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਦੁਬਾਰਾ ਤੋਂ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਰੀਆਂ ਗੱਲਾਂ ਤੁਹਾਨੂੰ ਸਮਝ ਲੱਗ ਗਈਆਂ ਹੋਣਗੀਆਂ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਸਾਰੀਆਂ ਅਪਡੇਟਸ ਦੀ ਜਾਣਕਾਰੀ ਟਾਈਮ ਟੂ ਟਾਈਮ ਦਿੰਦੇ ਰਹਿੰਦੇ ਹਾਂ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.